ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ, ਅੱਜ ਇਸ ਪਿੰਡ ਘੁਡਾਣੀ ਖੁਰਦ, ਨੀਅਰ ਪੈਲ ਦੇ ਨਜ਼ਦੀਕ, ਜ਼ਿਲ੍ਹਾ ਲੁਧਿਆਣਾ, ਰਾੜਾ ਸਾਹਿਬ ਤੋਂ ਜਿਹੜੀ ਆਪਣੇ ਪੈਲ ਨੂੰ ਸੜਕ ਜਾਂਦੀ, ਇਹਦੇ ਉੱਤੇ ਆ ਸਥਿਤ ਕੈਂਪ ਹੈਗਾ ਸ੍ਰੀ ਗੁਰੂ ਹਰਗੋਬਿੰਦ ਚੈਰੀਟੇਬਲ ਹਸਪਤਾਲ ਦੇ ਉੱਤੇ ਸਥਿਤ ਵਿੱਚ ਜਿਹੜਾ ਅੱਜ ਦਸਵਾਂ ਨੰਬਰ ਦਸਵਾਂ ਜੋ ਹੈ ਫ੍ਰੀ ਚੈੱਕਅਪ ਕੈਂਪ, ਜਿਹਦੇ ਨਾਲ free checkup, free operation, free lens ਪਾਏ ਜਾਂਦੇ ਹਨ। ਇਹ ਸਹਿਯੋਗ ਜਿਹੜਾ ਦਸਵਾਂ ਹੈਗਾ, ਇਹਦੇ ਵਿੱਚ ਇਹ ਹਰ ਸਾਲ ਦੀ ਤਰ੍ਹਾਂ ਜਿਵੇਂ ਦਸਵਾਂ ਕੈਂਪ ਹੈ, ਇਹ ਸਰਦਾਰ ਲਖਵੀਰ ਸਿੰਘ ਕਾਕਾ ਜੀ ਯੂ ਐਸ ਏ ਵਾਲਿਆਂ ਨੇ ਉਹਨਾਂ ਦੇ ਆਪਰੇਸ਼ਨ 'ਚ ਇਹ ਕਰਾਇਆ ਜਾਂਦਾ ਹੈ। ਪਿੰਡ ਦੇ ਸਹਿਯੋਗੀ ਹੋਰ ਐਨ I R ਵੀਰ ਤੇ ਪਿੰਡ ਦੇ ਸਹਿਯੋਗੀ ਸਾਰੇ ਰਲ ਮਿਲ ਕੇ ਜੋ ਇਹ ਕਰਦੇ ਹਨ। ਇਹਦੇ ਵਿੱਚ ਲਗਭਗ ਹਰ ਸਾਲ ਦੇ ਵਿੱਚ ਸਾਡੇ ਕੋਲ ਮਰੀਜ਼ ਜਿਹੜੇ ਹਨ ਪੈਂਹਠ ਤੋਂ ਲਾ ਕੇ ਸੱਤਰ ਤੱਕ ਆ ਜਾਂਦੇ ਹਨ, ਜਿਹੜੇ ਕਿ ਲੈਂਜ ਪਵਾ ਕੇ ਆਉਂਦੇ ਨੇ। ਲੈਂਜ ਵਾਲੇ ਆਪਰੇਸ਼ਨ ਬਾਰੇ ਅਲੱਗ ਹੁੰਦੇ ਨੇ, ਲੈਂਜ ਵਾਲੇ ਹੋ ਜਾਂਦੇ ਨੇ ਜਿਹੜੇ ਕਿ ਹਰ ਵਾਰੀ ਪਵਾ ਕੇ ਆਉਂਦੇ ਨੇ। ਹਾਲ ਤੱਕ ਇਹ ਦਸਵਾਂ ਨੌ ਕੈਂਪ ਜਿਹੜੇ ਹੋ ਚੁੱਕੇ ਨੇ, ਇਹਨਾਂ ਦੇ ਵਿੱਚ ਕੋਈ ਐਸੀ ਸ਼ਿਕਾਇਤ ਨਹੀਂ ਆਈ ਜਿਹੜੀ ਕਿ ਕੋਈ ਕਿਸੇ ਦਾ ਕੋਈ ਆਬਜੈਕਸ਼ਨ ਵਾਲੀ ਹੋਵੇ, ਕਿਉਂਕਿ ਸ਼ੰਕਰਾ ਆਈ ਹਸਪੀਟਲ ਜਿਹੜਾ ਅੱਖਾਂ ਦਾ ਹਸਪਤਾਲ ਲੁਧਿਆਣਾ ਵਾਲਾ ਹੈਗਾ, ਇਹ ਬੜਾ ਸਹਿਯੋਗੀ ਟੀਮ ਹੈ, ਬੜੀ ਕੁਠੀ ਹੋਈ ਟੀਮ ਹੈ, ਬੜੇ ਆਪਣੇ ਤਜਰਬੇਕਾਰ ਨੇ, ਆਪਣੀ ਟੀਮ ਨੂੰ ਪੂਰੀ ਲੈ ਕੇ ਆਉਂਦੇ ਨੇ, ਜਿਹਦੇ ਵਿੱਚ ਹਾਲ ਤੱਕ ਕੋਈ ਐਸਾ ਆਪਰੇਸ਼ਨ ਨਹੀਂ ਆਇਆ ਜਿਹਦੇ ਵਿੱਚ ਕਿਸੇ ਦਾ ਅਲਾਂਭਾ ਮਿਲਿਆ ਹੋਵੇ। ਸੋ ਅਸੀਂ ਇਹ ਸੋਚਦੇ ਹਾਂ ਕਿ ਹੁਣ ਦੇਖੋ ਜਿਸ ਤਰ੍ਹਾਂ ਇਸ ਵੇਲੇ ਇਕੱਠ ਹੋਇਆ, ਇਹ ਕੋਈ ਪੰਜ ਸੌ ਛੇ ਸੌ ਬੰਦਿਆਂ ਦਾ ਲਗਭਗ ਇਹਦੇ ਵਿਚਕਾਰ ਦੀ ਚੈੱਕਅਪ ਹੁੰਦੀ ਹੈ। ਚੈੱਕਅਪ ਦੇ ਵਿੱਚੋਂ ਸੱਤਰ ਦੇ ਕਰੀਬ 'ਚ ਉਹ ਮਰੀਜ਼ ਹੋ ਜਾਂਦੇ ਨੇ ਜਿਨ੍ਹਾਂ ਨੂੰ ਇਹ ਲੈਂਜ ਪਾਏ ਜਾਂਦੇ ਹਨ। ਲੈਂਜ ਫ੍ਰੀ ਹੈਗਾ, ਆਪਰੇਸ਼ਨ ਵੀ ਫ੍ਰੀ ਹੈਗਾ, ਉਸ ਤੋਂ ਬਾਅਦ ਜਿਹੜੀਆਂ ਦਵਾਈਆਂ ਹੈਗੀਆਂ ਉਹ ਵੀ ਸਾਰੀਆਂ ਫ੍ਰੀ ਹੁੰਦੀਆਂ ਨੇ। ਇਹ ਸਹਿਯੋਗੀ ਕਿਉਂ ਨੇ ਕਿ ਇਹ ਹਰ ਸਾਲ ਇਹਨਾਂ ਨੂੰ ਉਦਮ ਹੈਗਾ, ਉਦਮ ਦੇ ਨਾਲ ਹੀ ਇਹ ਕੰਮ ਬਣਦਾ ਹੈ। ਸੋ ਅਸੀਂ ਇਸ ਕੰਮ ਦੇ ਵਿੱਚ ਇਹਨਾਂ ਦੇ ਬਹੁਤ ਹੀ ਧੰਨਵਾਦ ਕਰਦੇ ਹਾਂ, ਸਾਰੇ ਪਿੰਡ ਵਾਲੇ ਵੀ, ਸਾਰਾ ਪਿੰਡ ਔਰ ਐਨ ਆਈ ਵੀਰ ਜਿਹੜੇ ਹੋਰ ਨਾਲ ਆਏ ਨੇ, ਹੋਰ ਲਾਗੇ ਲਾਗੇ ਪਿੰਡਾਂ ਦੇ, ਇਹ ਨਹੀਂ ਹੈ ਇਕੱਲੇ ਘੁਡਾਣੀ ਖੁਰਦ ਦੇ, ਲਾਗੇ ਲਾਗੇ ਦੇ ਜਿੰਨੇ ਸਾਰੇ ਪਿੰਡ ਨੇ, ਸਾਰਾ ਇਹਨਾਂ ਦੀ ਸ਼ਲਾਘਾ ਕਰਦੇ ਹਨ। ਪਰਮਾਤਮਾ ਇਹ ਚਾਹੇ ਕਿ ਇਹਨਾਂ ਦੇ ਜੀਵਨ ਨੂੰ ਹੋਰ ਅੱਗੇ ਬੜ੍ਹੋਤਰੀ ਮਿਲ ਜਾਵੇ ਔਰ ਇਹ ਕੰਮ ਕਰਦੇ ਰਹਿਣ। ਦੂਸਰੀ ਗੱਲ ਹੈਗੀ, ਨਾਲ ਦੀ ਨਾਲ ਜਿੱਥੇ ਇਹ ਫ੍ਰੀ ਚੈੱਕਅਪ, ਫ੍ਰੀ ਦਵਾਈਆਂ, ਫ੍ਰੀ ਆਪਰੇਸ਼ਨ, ਫ੍ਰੀ ਲੈਂਜ ਪਾਏ ਜਾਂਦੇ ਨੇ, ਸਾਰਾ ਕੁਝ ਹੋ ਜਾਂਦਾ, ਉੱਥੇ ਨਾਲ ਦੀ ਨਾਲ ਚਾਹ ਪਾਣੀ ਦਾ ਲੰਗਰ ਵੀ ਚੱਲ ਰਿਹਾ ਹੈ ਤੇ ਉਹਦੇ ਨਾਲ ਹੋਰ ਪ੍ਰਸ਼ਾਦੇ ਵਾਲਾ ਲੰਗਰ ਵੀ ਚੱਲ ਰਿਹਾ, ਉਹ ਵੀ ਉਹ ਤੋੜ ਚੱਲਦਾ ਸ਼ਾਮ ਤੱਕ, ਉਹਦਾ ਨਾ ਵੀ ਹੋਣਾ। ਹੁਣ ਗੱਲ ਸਿਰਫ ਇਹ ਹੈਗੀ ਕਿ ਇੱਕ ਸਿਰਫ ਭਰੋਸਾ ਚਾਹੀਦਾ। ਡਾਕਟਰ ਜਦੋਂ ਕੋਈ ਕੰਮ ਕਰਦਾ, ਜਦੋਂ ਆਪਾਂ ਕਿਸੇ ਤੇ ਭਰੋਸਾ ਕਰੀਏ ਤੇ ਉਹਦਾ ਇਲਾਜ ਦੂਣਾ ਹੋ ਜਾਂਦਾ, ਜੇ ਭਰੋਸਾ ਨਾ ਕਰੀਏ ਫਿਰ ਦੂਣਾ ਇਲਾਜ ਨਹੀਂ ਹੁੰਦਾ। ਸੋ ਇਸ ਕਰਕੇ ਭਰੋਸਾ ਰੱਖਣਾ ਹੈ, ਤੁਹਾਡਾ ਪਰਮਾਤਮਾ ਜਿਹੜਾ ਨੇ ਆਪਰੇਸ਼ਨ, ਲੈਂਜ ਜਾਂ ਕਿ ਹੋਰ ਚੈੱਕਅਪ, ਉਹ ਪਰਮਾਤਮਾ ਨੇ ਤੁਹਾਡਾ ਬਿਲਕੁਲ ਸਹੀ ਕਰੇਗਾ, ਉਹਦੇ ਉੱਤੇ ਭਰੋਸਾ ਕਰਕੇ ਰੱਖੋ। ਸਾਡੀ ਇਹੀ ਕਾਮਨਾ ਹੈਗੀ। ਜਿਸ ਤਰ੍ਹਾਂ ਇਸ ਵੇਲੇ ਤੁਸੀਂ ਸਾਰੇ ਆਏ ਹੋ, ਤੁਹਾਡਾ ਸਾਰਿਆਂ ਦੇ ਇੱਥੇ ਆਉਣ ਦਾ ਅਸੀਂ ਧੰਨਵਾਦ ਇਸ ਕਰਕੇ ਕਰਦੇ ਹਾਂ ਕਿ ਤੁਸਾਂ ਨੇ ਇਸ ਕੈਂਪ ਦੀ ਰੌਣਕ ਜਿਹੜੀ ਹੋਰ ਵਧਾਈ ਹੈ ਔਰ ਆਪਣੀ ਅੱਖਾਂ ਦਾ ਇਲਾਜ ਆਪਣੇ ਆਪ ਤੁਸੀਂ ਕਰਵਾਇਆ ਹੈ। ਔਰ ਪ੍ਰਮਾਤਮਾ ਕਰੇ ਇਹਨਾਂ ਦੇ ਵੱਲੋਂ ਲਖਵੀਰ ਸਿੰਘ ਕਾਕਾ ਜੀ, ਹੋਰ ਇਹਨਾਂ ਵੀਰ ਜਿਹੜੇ ਇਹਨਾਂ ਦੇ ਨਾਲ ਹੈਗੇ ਸਹਿਯੋਗੀ, ਜ਼ਿਆਦਾ ਤੌਰ ਤੇ ਉਹ ਵੀ ਕਰਦੇ ਨੇ। ਪਿੰਡ ਵਾਲਿਆਂ ਦਾ ਵੀ ਸਹਿਯੋਗ ਬਹੁਤ ਹੈ, ਜਿਹੜੇ ਪੰਚਾਇਤ ਦਾ, ਜਿਹੜੇ ਇਹ ਸਾਰੇ ਕੰਮ ਨੂੰ ਕਰਾ ਰਹੇ ਨੇ। ਸੋ ਇਸ ਕਰਕੇ ਅਸੀਂ ਇਹ ਅੱਗੇ ਵਾਸਤੇ ਵੀ ਆਸ ਕਰਦੇ ਹਾਂ, ਜਿਵੇਂ ਇਹ ਦਸਵਾਂ ਕੈਂਪ ਹੈਗਾ, ਅਗਲਾ ਗਿਆਰ੍ਹਵਾਂ ਵੀ ਆਉਣਾ ਹੈ। ਲੱਗਦਾ ਤਕਰੀਬਨ ਫਰਵਰੀ ਦੇ ਮਹੀਨੇ ਹੀ ਹੁੰਦਾ ਹੈ। ਫਰਵਰੀ ਪੰਦਰਾਂ ਫਰਵਰੀ ਤੱਕ ਅਸੀਂ ਇਹ ਕੈਂਪ ਨੂੰ ਇਹ ਸੈੱਟ ਕਰ ਸੈਟਅਪ ਕਰ ਲੈਂਦੇ ਨੇ, ਕਿਉਂਕਿ ਇਹਨਾਂ ਨੇ ਬਾਹਰੋਂ ਆਉਣਾ ਹੁੰਦਾ ਹੈ, ਬਾਹਰੋਂ ਆ ਕੇ ਸਾਰਾ ਕੰਮ ਇਹਨਾਂ ਨੇ ਕਰਨਾ ਹੁੰਦਾ, ਇਸ ਕਰਕੇ ਇਹ ਕਰਦੇ ਹਨ। ਸੋ ਹੁਣ ਅਸੀਂ ਇਹ ਤੁਹਾਡੀ ਬਦੌਲਤ, ਤੁਹਾਡੀ ਆਸ਼ੀਰਵਾਦ ਨਾਲ, ਤੁਹਾਡੇ ਇਕੱਠ ਨਾਲ ਅਸੀਂ ਇਹ ਕਹਿੰਦੇ, ਜਿੱਥੇ ਚਾਰ ਪੰਜ ਸੌ ਬੰਦਾ ਇਕੱਠਾ ਹੋਇਆ, ਚੈੱਕਅਪ ਹੋਣੀ ਹੈ, ਉੱਥੇ ਅਸੀਂ ਡਾਕਟਰ ਸ਼ੰਕਰਾ ਡਾਕਟਰ ਦੇ ਜਿਹੜੇ ਟੀ ਸ਼ੰਕਰਾ ਆਈ ਹਸਪੀਟਲ, ਉਹਦੇ ਵਿੱਚੋਂ ਡਾਕਟਰ ਸਾਹਿਬ ਆਏ ਉਹਨੇ ਸੀਨੀਅਰ, ਆਪਣੀ ਟੀਮ ਨੂੰ ਨਾਲ ਲੈ ਕੇ ਆ ਰਹੇ ਨੇ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਉਹ ਸਾਡਾ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ ਤੇ ਸਾਡਾ ਕੰਮ ਚੱਲਦਾ ਰਹੇਗਾ। ਸੋ ਵਾਹਿਗੁਰੂ ਭਲਾ ਕਰੇ ਸਾਰਿਆਂ ਦਾ ਹੀ, ਤੁਹਾਡਾ ਆਪਰੇਸ਼ਨ ਠੀਕ ਹੋ ਜਾਵੇ, ਕਾਮਯਾਬੀ ਹੋ ਜਾਵੇ ਤੇ ਡਾਕਟਰ ਦੇ ਹੱਥਾਂ ਵਿੱਚ ਜਸ ਆ ਕੇ ਅਸੀਂ ਸਾਰੇ ਉਹਨਾਂ ਦੇ ਸੋਹਲੇ ਗਾਈਏ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇਹਦੇ ਨਾਲ ਨਾਲ ਐਨਕਾਂ ਜਿਹੜੀਆਂ ਹੈਗੀਆਂ ਨੇ, ਉਹ ਵੀ ਫ੍ਰੀ ਮਿਲਣੀਆਂ ਨੇ। ਐਸੀ ਗੱਲ ਨਹੀਂ ਹੈਗੀ ਕਿ ਐਨਕਾਂ ਨਹੀਂ ਮਿਲਦੀਆਂ, ਐਨਕਾਂ ਵੀ ਫ੍ਰੀ ਮਿਲ ਜਾਂਦੀਆਂ ਨੇ, ਹੋਰ ਵੀ ਸਹੂਲਤ ਸਭ ਦੇਣਗੇ। ਔਰ ਨਗਰ ਪੰਚਾਇਤ ਜਿਹੜੀ ਹੈ, ਉਹਦਾ ਵੀ ਸਹਿਯੋਗ ਬਹੁਤ ਹੈ। ਪਿੰਡ ਦਾ ਤਾਂ ਨਾਲ ਹੈਗਾ, ਨਾਲ ਨਗਰ ਪੰਚਾਇਤ ਦਾ ਵੀ ਸਹਿਯੋਗ ਹੈ। ਸੋ ਇਸੇ ਸਹਿਯੋਗ ਨੂੰ ਕਾਮਯਾਬ ਰੱਖੇ ਪ੍ਰਮਾਤਮਾ ਤੇ ਸਾਡਾ ਵੀ ਇਸੇ ਕੰਮ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਬੋਲੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਕੈਂਪ ਜਿਵੇਂ ਤੁਹਾਨੂੰ ਸਾਬਕਾ ਸਰਪੰਚ ਸਾਹਿਬ ਨੇ ਦੱਸਿਆ ਹੈ ਵੀ ਲਖਵੀਰ ਸਿੰਘ ਕਾਕਾ ਜੀ ਯੂ ਐਸ ਏ ਤੋਂ ਹਰ ਇੱਕ ਸਾਲ ਕਰਾਉਂਦੇ ਨੇ, ਮੂਹਰੇ ਹੁੰਦੇ ਨੇ। ਬਾਕੀ ਵੀ ਐਨ ਆਰ ਆਈ ਵੀਰਾਂ ਦਾ ਸਹਿਯੋਗ ਹੁੰਦਾ, ਪਿੰਡ ਦਾ ਸਾਰਾ ਨਗਰ ਸਹਿਯੋਗ ਕਰਦਾ। ਅਸੀਂ ਲਖਵੀਰ ਸਿੰਘ ਕਾਕਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਸ਼ੰਕਰਾ ਆਈ ਹੋਸਪਿਟਲ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਪਿੰਡ ਦੇ ਵਿੱਚ ਆ ਕੇ ਇਹ ਸਾਡੀ ਫ੍ਰੀ ਸੇਵਾ ਕਰਦੇ ਨੇ। ਇਹਦੇ ਵਿੱਚ ਫ੍ਰੀ ਫ੍ਰੀ ਐਨਕਾਂ ਦਿੱਤੀਆਂ ਜਾਂਦੀਆਂ ਨੇ, ਜਿਹਨੂੰ ਕਿਸੇ ਨੂੰ ਐਨਕ ਦੀ ਲੋੜ ਆ, ਜੇ ਕਿਸੇ ਨੂੰ ਲੈਂਜ ਦੀ ਲੋੜ ਆ ਉਹ ਵੀ ਫ੍ਰੀ ਪਾਇਆ ਜਾਂਦਾ ਜੀ। ਆਪਰੇਸ਼ਨ ਵਗੈਰਾ ਸਭ ਕੁਝ ਫ੍ਰੀ ਕੀਤਾ ਜਾਂਦਾ। ਤਕਰੀਬਨ ਤਕਰੀਬਨ ਤਿੰਨ ਚਾਰ ਸੌ ਬੰਦੇ ਦਾ ਚੈੱਕਅਪ ਕੀਤਾ ਜਾਂਦਾ ਜੀ ਇਸ ਵਿੱਚ। ਅਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਲਖਵੀਰ ਸਿੰਘ ਕਾਕਾ ਜੀ ਦਾ, ਹੋਰ ਐਨ ਆਰ ਆਈ ਵੀਰਾਂ ਦਾ ਜੋ ਇਹਦੇ ਵਿੱਚ ਸਹਿਯੋਗ ਪਾਉਂਦੇ ਨੇ, ਸਾਰੇ ਨਗਰ ਦਾ ਅਤੇ ਸਾਰੀ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਮਨ ਚਿੰਦਿਆ ਫਲ ਪਾਵਣਾ, ਹਉ ਮੈਂ ਵਿੱਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਉ ਮੈਂ ਵਿੱਚੋਂ ਜਾਏ, ਹਉ ਮੈਂ ਵਿੱਚੋਂ ਜਾਏ, ਹਉ ਮੈਂ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਬੰਧਨ ਤੋੜੈ ਮੁਕਤ ਹੋਏ, ਸੱਚੇ ਰਹੇ ਸਮਾਏ। ਬੰਧਨ ਤੋੜੇ ਮੁਕਤ ਹੋਏ, ਸੱਚੇ ਰਹਿ ਸਮਾਏ, ਸੱਚੇ ਰਹਿ ਸਮਾਏ, ਸੱਚੇ ਰਹਿ ਸਮਾਏ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਇਸ ਜਗ ਮੈਂ ਨਾਮ ਅਲਾਪ ਹੈ, ਗੁਰਮੁਖ ਵਸੈ ਮਨ ਆਏ। ਇਸ ਜਗ ਮੈਂ ਨਾਮ ਅਲਬ ਹੈ, ਇਸ ਜਗ ਮੈਂ ਨਾਮ ਅਲਬ ਹੈ, ਇਸ ਜਗ ਮੈਂ, ਇਸ ਜਗ ਮੈਂ, ਇਸ ਜਗ ਮੈਂ ਨਾਮ ਅਲਬ ਹੈ, ਗੁਰਮੁਖ ਵਸੈ ਮਨ ਆਏ। ਇਸ ਜਗ ਮੈਂ ਨਾਮ ਅਲਬ ਹੈ, ਗੁਰਮੁਖ ਵਸੈ ਮਨ ਆਏ, ਗੁਰਮੁਖ ਵਸੈ ਮਨ ਆਏ, ਗੁਰਮੁਖ ਵਸੈ ਮਨ ਆਏ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਨਾਨਕ ਜੋ ਗੁਰ ਸੇਵੈ ਆਪਣਾ, ਹਉ ਤਿਨ ਬਲਿਹਾਰੈ ਜਾਉ। ਨਾਨਕ ਜੋ ਗੁਰ ਸੇਵੈ ਆਪਣਾ, ਹਉ ਤਿਨ ਬਲਿਹਾਰੈ ਜਾਉ, ਹਉ ਤਿਨ ਬਲਿਹਾਰੈ ਜਾਉ, ਹਉ ਤਿਨ ਬਲਿਹਾਰੈ ਜਾਉ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਸਫਲ ਹੈ, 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 ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਸਫਲ ਹੈ, ਸਫਲ ਹੈ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ, ਚਰਨ ਧੂੜ ਤੇਰੀ ਸੇਵਕ ਮੰਗੈ।
ਤੇਰੇ ਦਰਸ਼ਨ ਕੋ ਬਲਿਹਾਰਾ, ਤੇਰੇ ਦਰਸ਼ਨ ਕੋ ਬਲਿਹਾਰਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ,
ਤੇਰੀ ਸੇਵਾ। ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ, ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ। ਤੁਧ ਭਾਵੈ ਤਾਂ ਨਾਮ ਜਪਾਵੈ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ।
ਜੁਗਤ ਤੇਰੀ ਸੇਵਾ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।